ਸਤਿ ਸ਼੍ਰੀ ਅਕਾਲ ਜੀ, ਸਰੀ ਸਪੀਕਸ ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਕੈਨੇਡਾ ਸਰੀ ਸ਼ਹਿਰ 'ਚ ਹੀ ਬੈਠੇ ਹੋਏ ਹਾਂ ਤੇ ਸਾਡੇ ਖੁਸ਼ਕਿਸਮਤੀ ਅੱਜ ਪੰਜਾਬ ਤੋਂ ਬਹੁਤ ਵੱਡੇ ਸਕਾਲਰ, ਸਿੱਖਿਆ ਸ਼ਾਸਤਰੀ, ਪ੍ਰਿੰਸੀਪਲ ਡਾਕਟਰ ਆਸਾ ਸਿੰਘ ਘੁੰਮਣ ਸਾਡੇ ਦਰਮਿਆਨ ਹਾਜ਼ਰ ਨੇ।
Thank you.
ਤੁਹਾਡਾ ਬਹੁਤ ਸਵਾਗਤ, ਜੀ ਆਇਆਂ ਨੂੰ ਜੀ।
<laughs> ਬਹੁਤ ਮਿਹਰਬਾਨੀ ਜੀ, thank you.
Canada professor ਸਾਹਿਬ, ਤੁਹਾਡੀ ਤੀਜੀ ਚੌਥੀ ਫੇਰੀ ਹੋਣੀ ਹੈ।
ਜੀ।
ਵਿਸ਼ਵ ਕਾਨਫਰੰਸਾਂ 'ਚ ਤੁਹਾਨੂੰ ਬੁਲਾਇਆ ਜਾਂਦਾ ਹੈ, ਰੇਡੀਓ ਤੇ ਸਾਡੇ ਨਾਲ ਤੁਸੀਂ ਗੱਲਬਾਤ ਲਈ ਸਮਾਂ ਕੱਢਦੇ ਹੋ।
ਜੀ।
ਤੇ ਕਿੱਦਾਂ ਦਾ ਮਹਿਸੂਸ ਕੀਤਾ ਐਤਕੀਂ ਪੰਜਾਬੀ ਕਾਨਫਰੰਸ 'ਚ ਤੁਸੀਂ ਆਏ, ਹਿੱਸਾ ਲਿਆ, ਪਰਚਾ ਪੜ੍ਹਿਆ?
ਹਾਂ।
ਇਹ ਪੰਜਾਬੀ ਕਾਨਫਰੰਸਾਂ ਕਾਫੀ ਹੋ ਰਹੀਆਂ ਨੇ ਬਰੈਂਪਟਨ ਵਾਲੇ ਪਾਸੇ, ਇੱਕੋ ਦਿਨ 'ਚ ਹੀ ਦੋ ਕਾਨਫਰੰਸਾਂ ਹੋਈਆਂ ਨੇ ਕਹਿੰਦੇ।
ਹਾਂ ਜੀ, ਬਰੈਂਪਟਨ ਦੇ ਵਿੱਚ ਤੇ ਕਾਨਫਰੰਸਾਂ ਦਾ ਇੱਕ ਕਲਚਰ ਹੀ ਚੱਲ ਪਿਆ। ਕੋਈ ਸਮਾਂ ਪਹਿਲਾਂ ਇੱਕ ਕਾਨਫਰੰਸ ਹੋਈ ਸੀ, ਹੁਣ ਹੋਈਆਂ ਨੇ ਅਗਸਤ ਵਿੱਚ ਫੇਰ 3 ਦਿਨਾਂ ਹੋ ਰਹੀਆਂ। ਸੋ ਮੈਨੂੰ ਲੱਗਦਾ ਵੀ ਇੱਕ ਪਾਰਟੀ ਨਾਲੋਂ ਜੁਦਾ ਹੋ ਕੇ ਦੂਸਰੀ, ਦੂਸਰੀ ਨਾਲੋਂ ਜੁਦਾ ਹੋ ਕੇ ਤੀਸਰੀ, ਇਸ ਤਰ੍ਹਾਂ। ਬਟ ਕੁਛ ਨਾ ਕੁਛ ਇਹਦੇ ਵਿੱਚੋਂ ਚੰਗਾ ਵੀ ਨਿਕਲ ਰਿਹਾ ਔਰ ਹੋ ਸਕਦਾ ਸਮੇਂ ਦੇ ਨਾਲ ਉਹਦੇ ਚੋਂ ਹੋਰ ਕੁਛ ਅੱਛਾ ਨਿਕਲ ਆਵੇ।
ਜੀ।
ਹਾਂ।
ਉੱਧਰ ਜਿਹੜੀਆਂ ਪੰਜਾਬੀਆਂ ਦੀ ਗਿਣਤੀ ਚੋਖੀ ਹੈ, ਕਾਫੀ ਵੱਡੀ ਤਾਦਾਦ ਹੈ।
ਹਾਂ।
ਤੇ ਸਾਨੂੰ ਇਹ ਫਿਕਰ ਰਹਿੰਦਾ ਇੱਥੇ ਬੈਠਿਆਂ ਨੂੰ ਕਿ ਪੰਜਾਬੀਆਂ ਦੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਨਵੀਂ ਪੀੜ੍ਹੀ ਹੈ, ਉਹ ਕਿਤੇ ਪੰਜਾਬੀ ਉਹਨਾਂ ਨੂੰ ਵਿਸਰ ਨਾ ਜਾਏ, ਭੁੱਲ ਨਾ ਜਾਏ। ਇੱਦਾਂ ਦੇ ਕੁਛ ਯਤਨ ਹੋ ਰਹੇ ਨੇ ਜਾਂ ਜਿਸ ਤਰ੍ਹਾਂ ਕਿਤਾਬਾਂ ਬਾਰੇ ਵਿਦਵਤਾ ਭਰਪੂਰ ਗੱਲਾਂ ਕਰਕੇ ਹੀ ਜਿਹੜਾ ਕੋਈ ਮਤੇ ਪਾਸ ਕਰਕੇ ਤੇ ਕੰਮ ਨਿਬੇੜ ਦਿੱਤਾ ਜਾਂਦਾ?
ਜਿਹੜੀ ਐਤਕਾਂ ਜਿਸ ਕਾਨਫਰੰਸ 'ਚ ਮੈਂ ਗਿਆ ਸੀ, 10ਵੀਂ ਵਰਲਡ ਪੰਜਾਬੀ ਕਾਨਫਰੰਸ, ਉਹਦੇ ਵਿੱਚ ਜਿਹੜਾ ਮੁੱਖ ਵਿਸ਼ਾ ਸੀ ਉਹ ਤਾਂ ਇਹੀ ਸੀ ਕਿ ਪੰਜਾਬੀ ਦਾ ਭਵਿੱਖ। ਔਰ ਦੂਸਰਾ ਵਿਸ਼ਾ ਸੀ ਪੰਜਾਬੀ ਨਾਇਕ।
ਅੱਛਾ।
ਸੋ ਜਿਹੜਾ ਹੈ ਭਾਸ਼ਾ ਦਾ ਭਵਿੱਖ, ਉਹਦੇ ਬਾਰੇ ਤੇ ਤੁਹਾਨੂੰ ਪਤਾ ਹੀ ਹੈ ਕਿ ਆਲ ਓਵਰ ਦਾ ਵਰਲਡ ਅਸੀਂ ਸਾਰੇ ਚਿੰਤਤ ਹਾਂ ਆਪਣੇ ਆਪਣੇ ਹਿਸਾਬ ਨਾਲ।
ਜੀ।
ਔਰ ਖਾਸ ਤੌਰ ਤੇ ਯੂਨੈਸਕੋ ਵਾਲੀ ਜਿਹੜੀ ਗੱਲ ਹੈ, ਪਰ ਮੈਨੂੰ ਲੱਗਦਾ ਯੂਨੈਸਕੋ ਨੇ ਗਲਤੀ ਨਾਲ ਆਪਣੀ ਲਿਸਟ ਵਿੱਚ ਪੰਜਾਬੀ ਦਾ ਨਾਮ ਪਾ ਲਿਆ। ਜਿਸ ਭਾਸ਼ਾ ਦਾ ਸੰਬੰਧ ਧਰਮ ਨਾਲ ਹੋਵੇ, ਪਰ ਉਹਦਾ ਜਦੋਂ ਅਸੀਂ ਪੈਰਲਲ ਸੰਸਕ੍ਰਿਤ ਲੈਂਦੇ ਹਾਂ, ਤਾਂ ਪਰ ਸੰਸਕ੍ਰਿਤ ਦਾ ਤੇ ਪੰਜਾਬੀ ਗੁਰੂ ਗ੍ਰੰਥ ਸਾਹਿਬ ਦਾ ਪੈਰਲਲ ਕੋਈ ਨਹੀਂ ਬਣਦਾ।
ਜੀ।
ਕਿਉਂਕਿ ਸਾਡਾ ਜਿਹੜਾ ਬੈਸਟ ਫਲਸਫਾ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਉਹ ਲਿਰਿਕਲ ਹੈ।
ਜੀ।
ਲਿਰਿਕਸ ਜਿਹੜੇ ਨੇ ਉਹ ਟਰਾਂਸਲੇਟ ਨਹੀਂ ਹੋ ਸਕਦੇ। ਔਰ ਗੁਰਬਾਣੀ ਦਾ, ਕੀਰਤਨ ਦਾ, ਲਿਰਿਕਸ ਦਾ ਜਿਹੜਾ ਕਨਸੈਪਟ ਹੈ, ਉਹਨੂੰ ਤੁਸੀਂ ਕਿਵੇਂ ਟਰਾਂਸਲੇਟ ਕਰੋਗੇ? ਸੋ ਅਸੀਂ ਜੇ ਕਹੀਏ ਕਿ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ, ਸਿੱਖਿਆ ਨਹੀਂ ਨਿਰੀ, ਉਹਦੇ ਵਿੱਚ ਰਾਗ ਨਿਰਧਾਰਤ ਜਿਹੜੇ ਨੇ ਉਹ ਬੜੇ ਮਹੱਤਵਪੂਰਨ ਨੇ। ਇਸ ਕਰਕੇ ਕੋਈ ਵੀ ਧਰਮ ਜਿਹਦੇ ਵਿੱਚ ਰਾਗਾਂ ਦੀ ਗੱਲ ਹੈ, ਲਿਰਿਕਸ ਦੀ ਗੱਲ ਹੈ, ਲੈਅ ਦੀ ਗੱਲ ਹੈ, ਤੇ ਉਹਦੇ ਰਾਹੀਂ ਪਰਮਾਤਮਾ ਤੱਕ ਪਹੁੰਚਣ ਦੀ ਗੱਲ ਹੈ, ਬਿਲਕੁਲ।
ਜੀ।
ਉਹ ਭਾਸ਼ਾ ਨਹੀਂ ਮਰਦੀ ਹੁੰਦੀ।
ਇੱਕ ਰਹੱਸਵਾਦੀ ਅਨੁਭਵ ਹੈ ਜੀ, ਸੰਗੀਤਬੱਧ ਹੈ, 31 ਰਾਗਾਂ 'ਚ ਬਾਣੀ ਹੈ।
ਜੀ।
ਛੇ ਗੁਰੂ ਸਾਹਿਬਾਨ ਤੇ ਭਗਤਾਂ ਦੀ, ਭੱਟਾਂ ਦੀ ਬਾਣੀ, ਇੱਕ ਜੀਵਨ ਜਾਚ ਜਿਹੜੀ ਇੱਕ ਮਨੁੱਖੀ ਭਰਾਤਰੀ ਭਾਵ ਦਾ ਸੁਨੇਹਾ ਦੁਨੀਆ ਭਰ ਨੂੰ ਦੇਣ ਦੇ ਲਈ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ।
ਹਾਂ।
ਤੁਸੀਂ ਨਾਇਕ ਦੀ ਗੱਲ ਕਰ ਰਹੇ ਸੀਗੇ ਜੀ। ਸਾਡੇ ਵੇਲਿਆਂ ਜਦੋਂ ਅਸੀਂ ਕਾਲਜਾਂ 'ਚ ਪੜ੍ਹਦੇ ਸੀ, ਅਸੀਂ ਭਗਤ ਸਿੰਘ ਨੂੰ ਆਪਣਾ ਨਾਇਕ ਮੰਨਦੇ ਸੀ।
ਜੀ।
ਸਾਡੀਆਂ ਲਾਇਬ੍ਰੇਰੀਆਂ 'ਚ ਭਗਤ ਸਿੰਘ ਦੀਆਂ ਕਿਤਾਬਾਂ, ਘਰਾਂ 'ਚ, ਹੋਸਟਲਾਂ ਦੇ ਕਮਰਿਆਂ 'ਚ ਭਗਤ ਸਿੰਘ ਦੇ ਪੋਸਟਰ।
ਤੇ ਇਹ ਹੁਣ ਕੁਛ ਸਮਿਆਂ ਤੋਂ ਅਸੀਂ ਦੇਖਿਆ ਰੁਝਾਨ ਬਦਲ ਰਿਹਾ ਹੈ। ਗਾਇਕ ਕਲਾਕਾਰ ਜਿਹੜੇ ਹੀਰੋ ਬਣ ਰਹੇ ਨੇ, ਨਾਇਕ ਬਣ ਰਹੇ ਨੇ। ਨਾਇਕ ਦਾ ਮੁਹਾਂਦਰਾ ਕਿਉਂ ਬਦਲ ਰਿਹਾ? ਪੰਜਾਬੀ ਨੌਜਵਾਨਾਂ ਨੂੰ ਹੁਣ ਜਿਹੜੇ ਅਜੋਕੇ ਸਿੰਗਰ ਹੀ ਨਾਇਕ ਨਜ਼ਰ ਆਉਣ ਲੱਗ ਪਏ ਨੇ।
ਗੱਲ ਲੰਬੀ ਹੋ ਜਾਣੀ ਹੈ, ਪਰ ਮੈਂ ਜਦੋਂ ਪ੍ਰਿੰਸੀਪਲ ਸਾਂ ਦਾਖੇ ਤੇ ਇੱਕ ਵਿਦਿਆਰਥੀ ਮੇਰੇ ਕੋਲ ਆਇਆ, ਉਹ ਕਹਿੰਦਾ ਜੀ ਲਾਇਬ੍ਰੇਰੀ ਦੇ ਵਿੱਚ ਸ਼ਹੀਦ ਭਗਤ ਸਿੰਘ ਹੋਰਾਂ ਦੀ ਫੋਟੋ ਲੱਗਣੀ ਚਾਹੀਦੀ ਹੈ।
ਹਾਂਜੀ।
ਮੈਂ ਕਿਹਾ ਫਿਰ ਉਹਦੇ ਥੱਲੇ ਕੀ ਲਿਖੀਏ? ਸ਼ਹੀਦ ਕਰਕੇ ਲਾਇਬ੍ਰੇਰੀ ਦੇ ਵਿੱਚ ਫੋਟੋ ਤੇ ਮੇਰੀ ਸਮਝ ਵਿੱਚ ਨਹੀਂ ਪੈਂਦੀ, ਫਿਰ ਹੋਰ ਵੀ ਬਹੁਤ ਸ਼ਹੀਦ ਨੇ, ਉਹਨਾਂ ਦੀਆਂ ਵੀ ਲਾਣੀਆਂ ਪੈਣਗੀਆਂ। ਫਿਰ ਸੋਚ ਸਮਝ ਕੇ ਮੈਂ ਸ਼ਹੀਦ ਭਗਤ ਸਿੰਘ ਹੋਰਾਂ ਦੀ ਫੋਟੋ ਸ਼ਹੀਦ ਕਰਕੇ ਨਹੀਂ ਲਾਈ, ਕਿਉਂਕਿ ਕਾਲਜ ਦੀ ਲਾਇਬ੍ਰੇਰੀ ਵਿੱਚ ਸੀ।
ਅੱਛਾ ਜੀ।
ਤੇ ਉਸ ਵੇਲੇ ਮੈਂ ਲਿਖਿਆ ਸੀ ਕਿ ਦੁਨੀਆ ਵਿੱਚ ਆਪਣੀ ਉਮਰ ਵਿੱਚ ਸਭ ਤੋਂ ਵੱਧ ਕਿਤਾਬਾਂ ਪੜ੍ਹਨ ਵਾਲਾ।
ਬਿਲਕੁਲ।
ਸੋ ਭਗਤ ਸਿੰਘ ਹੋਰਾਂ ਨੂੰ ਅਸੀਂ ਸਿਰਫ ਫਾਂਸੀ ਦੇ ਰੱਸੇ ਤੱਕ ਹੀ ਨਾ ਦੇਖੀਏ, ਉਹਨਾਂ ਨੇ ਜਿਹੜਾ ਫਲਸਫਾ ਪੜ੍ਹਿਆ ਆਪਣੀ ਉਸ ਉਮਰ ਤੱਕ, ਦੁਨੀਆ ਦੇ ਸਾਰੇ ਫਲਸਫੇ ਜਿਹੜੇ ਨੇ, ਉਹਨਾਂ ਦਾ ਬੜਾ ਗਹਿਰਾ ਮੁਤਾਲਿਆ ਕਰਕੇ ਆਪਣਾ ਇੱਕ ਜੀਵਨ ਦਾ ਜਿਹੜਾ ਆਦੇਸ਼ ਹੈ ਜਾਂ ਹਿੰਦੁਸਤਾਨ ਨੂੰ ਆਜ਼ਾਦ ਕਰਨ ਤੋਂ ਬਾਅਦ ਕਿਸ ਤਰ੍ਹਾਂ ਦਾ ਹਿੰਦੁਸਤਾਨ ਹੋਵੇ, ਇਹ ਫਲਸਫਾ ਵੀ ਉਹਨਾਂ ਨੂੰ ਸਪਸ਼ਟ ਸੀ।
ਜੀ ਜੀ।
ਸੋ ਨਾਇਕ, ਮੈਂ ਖੈਰ ਜਿਹੜਾ ਉੱਥੇ ਗੱਲ ਕੀਤੀ ਸੀ, ਚਾਰ ਨਾਇਕ ਦੀ ਮੈਂ ਗੱਲ ਕੀਤੀ ਸੀ।
ਅੱਛਾ।
ਵੈਸੇ ਸਾਡਾ ਜਿਹੜਾ ਨਾਇਕ ਦਾ ਇਤਿਹਾਸ ਹੈ, ਉਹ 325, 328 BC ਤੋਂ ਪੋਰਸ ਜਿਹੜਾ ਹੈ, ਉਸ ਨੂੰ ਅਸੀਂ ਪਹਿਲਾ ਨਾਇਕ ਮੰਨਦੇ ਹਾਂ।
ਪੰਜਾਬੀਆਂ ਦਾ ਨਾਇਕ।
ਪੰਜਾਬੀਆਂ ਦਾ ਨਾਇਕ, ਜਿਸ ਨੇ ਕਿ ਸਿਕੰਦਰ ਦਾ ਗ੍ਰੇਟ, ਕਿਉਂਕਿ ਯੂਨਾਨੀਆਂ ਨੇ ਜਾਂ ਸਿਕੰਦਰ ਨੇ ਆਪਣੇ ਆਪ ਨੂੰ ਦਾ ਗ੍ਰੇਟ ਕਹਿ ਰਿਹਾ ਜਾਂ ਯੂਨਾਨੀ ਇਤਿਹਾਸਕਾਰਾਂ ਨੇ ਉਸ ਨੂੰ ਦਾ ਗ੍ਰੇਟ ਕਹਿ ਦਿੱਤਾ, ਲੇਕਿਨ ਉਹਦੇ ਉੱਤੇ ਬਹੁਤ ਜੇ ਹੋਰ ਖੋਜ ਹੋਣ ਵਾਲੀ ਹੈ, ਕਿਉਂਕਿ ਯੂਨਾਨੀ ਸਰੋਤਾਂ ਤੋਂ ਇਹ ਪਤਾ ਲੱਗਦਾ ਹੈ ਕਿ ਸਿਕੰਦਰ ਨੇ ਕਾਲਥਨਸ ਨਾਂ ਦੇ ਇੱਕ ਵਿਅਕਤੀ ਨੂੰ ਸਾਲਸ ਦੇ ਤੌਰ ਤੇ ਪੋਰਸ ਕੋਲ ਭੇਜਿਆ ਸੀ ਔਰ ਸਹੀ ਮਾਇਨਿਆਂ ਦੇ ਵਿੱਚ ਸਿਕੰਦਰ ਪੋਰਸ ਨੂੰ ਜਿੱਤ ਨਹੀਂ ਸੀ ਸਕਿਆ। ਇੰਨਾ ਜ਼ਿਆਦਾ ਸਖਤ ਮੁਕਾਬਲਾ ਜਿਹੜਾ ਹੈ ਉਹ ਪੋਰਸ ਨੇ ਕੀਤਾ ਸੀ। ਸੋ ਮੈਂ ਉਹਨੂੰ ਸਭ ਤੋਂ ਪਹਿਲਾਂ ਆਪਣਾ ਨਾਇਕ ਮੰਨਦਾ, ਪਰ ਉਹਦੇ ਤੇ ਹੋਰ ਜ਼ਿਆਦਾ ਜਿਹੜੀ ਹੈ ਉਹ ਸਾਨੂੰ ਖੋਜ ਕਰਨ ਦੀ ਲੋੜ ਹੈ। ਤੇ ਅਸੀਂ ਹੱਸਨੇ ਵੀ ਆਂ ਭਈ ਸਿਕੰਦਰ ਸਿੰਘ ਤੇ ਬੜੇ ਨੇ ਪੰਜਾਬ ਵਿੱਚ, ਪਰ ਪੋਰਸ ਸਿੰਘ ਅਜੇ ਤੱਕ ਕਿਸੇ ਮਾਂ ਨੇ ਨਾਂ ਨਹੀਂ ਰੱਖਿਆ।
ਕਹਿੰਦੇ ਸਿਕੰਦਰ ਨਾ ਜੰਗ ਦੇ ਮੈਦਾਨ 'ਚ ਚਾਹੇ ਘੋੜੇ ਦੀ ਕਾਠੀ ਤੇ ਹੁੰਦਾ ਸੀ, ਉਹ ਆਪਣੀ ਮਾਂ ਨੂੰ ਚਿੱਠੀ ਲਿਖਦਾ ਹੁੰਦਾ ਸੀ ਵੀ ਮੈਂ ਦੁਨੀਆ ਦਾ ਆਹ ਟੋਟਾ ਫਤਿਹ ਕਰ ਲਿਆ, ਮੈਂ ਦੁਨੀਆ ਨੂੰ ਫਤਿਹ ਕਰ ਲਈ, ਕਿਉਂਕਿ ਮਕਦੂਨੀਆ ਤੋਂ ਪਿਓ ਨੇ ਥਾਪੀ ਦੇ ਕੇ ਤੋਰਿਆ ਸੀ, ਅੱਥਰੇ ਘੋੜੇ ਨੂੰ ਕਾਬੂ ਕੀਤਾ ਸੀ ਜਿਹੜਾ ਪਰਛਾਵੇਂ ਤੋਂ ਡਰਦਾ ਸੀ।
ਤੋਰਿਆ ਸੀ, ਯੈਸ।
ਕਹਿੰਦਾ ਵੀ ਤੇਰੇ ਲਈ ਮਕਦੂਨੀਆ ਦਾ ਰਾਜ ਬਹੁਤ ਛੋਟਾ ਹੈ, ਤੂੰ ਦੁਨੀਆ ਫਤਿਹ ਕਰਨ ਲਈ ਜੰਮਿਆ। ਤੇ ਉਹ ਕਹਿੰਦਾ ਸੀਗਾ ਵੀ ਮਾਂ, ਤੂੰ ਸੋਚਦੀ ਹੋਏਗੀ ਕਿ ਤੇਰੇ ਪੁੱਤ ਨੇ ਹੁਣ ਦੁਨੀਆ ਫਤਿਹ ਕਰ ਲਈ ਹੋਏਗੀ, ਪਰ ਕਹਿੰਦਾ ਮੈਂ ਹੁਣ ਦੁਨੀਆ ਦੇ ਇਹੋ ਜਿਹੇ ਟੁਕੜੇ ਤੇ ਖੜ੍ਹਾ ਹਾਂ ਜਿੱਥੇ ਇੱਕ ਇੱਕ ਇੰਚ ਅੱਗੇ ਵਧਣ ਦੇ ਲਈ ਮੈਨੂੰ ਹਰ ਸਿਕੰਦਰ ਦਾ ਸਾਹਮਣਾ ਕਰਨਾ ਪੈ ਰਿਹਾ। ਇੱਥੇ ਤੱਕ ਕਹਿੰਦਾ ਹਰ ਕੋਈ ਸਿਕੰਦਰ ਬਣਿਆ ਫਿਰਦਾ।
ਹਾਂ, ਯੈਸ। ਸੋ ਸਿਕੰਦਰ ਦਾ ਬੜਾ ਸਖਤ ਮੁਕਾਬਲਾ ਵੀ, ਤੇ ਜਿਹੜੀ ਦੂਜੀ ਗੱਲ ਅਸੀਂ ਕਹਿੰਦੇ ਹਾਂ ਵੀ ਕਿਸ ਤਰ੍ਹਾਂ ਦਾ ਤੇਰੇ ਨਾਲ ਵਿਵਹਾਰ ਕੀਤਾ ਜਾਵੇ, ਉਹ ਫਿਰ ਪੰਜਾਬੀਆਂ ਦੀ ਅਣਖ ਹੈ ਵੀ ਜਿਸ ਤਰ੍ਹਾਂ ਦਾ ਕੋਈ ਰਾਜਾ ਦੂਜੇ ਰਾਜੇ ਨਾਲ ਕਰਦਾ, ਇਸ ਤਰ੍ਹਾਂ ਦਾ ਵਿਵਹਾਰ ਕਰ ਤੂੰ ਮੇਰੇ ਨਾਲ।
ਇਹ ਪੰਜਾਬੀਆਂ ਦਾ ਜਿਹੜਾ ਖਾਸਾ ਜੀ ਜਿਹੜਾ, ਇਹ ਤੁਹਾਨੂੰ ਲੱਗਦਾ ਵੀ ਹੁਣ ਵੀ ਝਲਕਦਾ ਕਿਤੇ ਨਾ ਕਿਤੇ ਕਿਸੇ ਰੂਪ 'ਚ?
ਵੇਖੋ, ਕਿਸੇ ਨਾ ਕਿਸੇ ਰੂਪ ਵਿੱਚ ਤੇ ਹੁਣ ਵੀ ਵੈਸੇ ਝਲਕਦਾ ਹੈ, ਮੰਨਣਾ ਪਏਗਾ ਕਿ ਪੰਜਾਬੀਆਂ ਦੇ ਵਿੱਚ ਇੱਕ ਖਾਸ ਕਿਸਮ ਦੀ, ਭਾਵੇਂ ਕਿ ਉਹ ਕਾਹਲੇ ਪੈ ਜਾਂਦੇ ਨੇ ਇਸ ਗੱਲ ਵਿੱਚ ਤੇ ਛੇਤੀ ਹੀ ਕਿਸੇ ਨੂੰ ਆਪਣਾ ਹੀਰੋ ਜਾਂ ਨਾਇਕ ਬਣਾ ਦਿੰਦੇ ਨੇ, ਪਰ ਆਪਣੀ ਅਣਖ ਲਈ, ਆਪਣੇ ਸਵੈ ਇੱਜ਼ਤ ਦੀ ਬਹਾਲੀ ਵਾਸਤੇ ਉਹ ਕੁਰਬਾਨੀ ਦੇਣ ਨੂੰ ਤਿਆਰ ਰਹਿੰਦੇ ਨੇ ਤੇ ਕਈ ਵਾਰੀ ਸਗੋਂ ਜ਼ਿਆਦਾ ਤਿਆਰ ਰਹਿੰਦੇ।
ਹੂੰ ਹੂੰ ਬਿਲਕੁਲ। ਇਹ ਕਹਿੰਦੇ ਵੀ ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ।
ਜੀ।
ਮੈਨੂੰ ਲੱਗਦਾ ਅਸੀਂ ਚਾਹੇ ਸੱਤ ਸਮੁੰਦਰ ਪਾਰ ਇਹਨਾਂ ਮੁਲਕਾਂ 'ਚ ਆਣ ਵਸੇ ਹਾਂ, ਤੇ ਉੱਥੋਂ ਸਾਨੂੰ ਊਰਜਾ ਉੱਥੋਂ ਹੀ ਮਿਲਦੀ ਆ ਜੀ। ਤੁਹਾਡੇ ਵਰਗੇ ਜਦੋਂ ਆ ਜਾਂਦੇ ਸੱਜਣ, ਗੱਲਬਾਤ ਹੁੰਦੀ ਹੈ ਤਾਂ ਇੱਕ ਉੱਥੋਂ ਦੀ ਮਿੱਟੀ ਦੀ ਮਹਿਕ ਹੁੰਦੀ ਨਾਲ, ਅਸੀਂ ਇੱਕ ਨਵੀਂ ਊਰਜਾ ਦਾ ਸੰਚਾਰ ਹੁੰਦਾ, ਅਸੀਂ ਗੱਲਾਂ ਸੁਣਦੇ ਹਾਂ, ਰੂਬਰੂ ਹੁੰਦੇ ਹਾਂ।
ਬਿਲਕੁਲ, ਉੱਥੋਂ ਹੀ ਮਿਲਣੀ ਹੈ, ਉੱਥੋਂ ਹੀ ਮਿਲਣੀ ਹੈ। ਜੀ।
ਤੇ ਇਹ ਜਿਹੜੇ ਯਤਨ ਮੈਂ ਸਮਝਦਾ ਹੋਰ ਤੇਜ਼ ਹੋਣੇ ਚਾਹੀਦੇ ਨੇ, ਜਿਹੜੇ ਭਵਿੱਖ 'ਚ ਵੀ ਇੱਦਾਂ ਦੇ ਆਦਾਨ ਪ੍ਰਦਾਨ। ਅਸੀਂ ਘੁੰਮਣ ਫਿਰਨ ਵਿਆਹ ਸ਼ਾਦੀਆਂ 'ਤੇ ਤਾਂ ਚਲੇ ਜਾਂਦੇ ਹਾਂ, ਪਰ ਜਿਵੇਂ ਤੁਸੀਂ ਉੱਥੇ ਤੁਹਾਡਾ ਆਪਣਾ ਬਹੁਤ ਵਧੀਆ ਸਕੂਲ ਤੁਸੀਂ ਐਸਟੈਬਲਿਸ਼ ਕੀਤਾ ਹੋਇਆ, ਸਾਰੀ ਉਮਰ ਤੁਸੀਂ ਕਾਲਜਾਂ 'ਚ ਪੜ੍ਹਾਈ ਵਿਦਿਆਰਥੀਆਂ ਦਾ ਜ਼ਿੰਦਗੀ ਸਵਾਰਨ 'ਤੇ ਲਾਤੀ, ਅਤੇ ਇੱਥੇ ਤੁਹਾਨੂੰ ਉਚੇਚੇ ਤੌਰ 'ਤੇ ਬੁਲਾਇਆ ਜਾਂਦਾ। ਸੋ ਇਹ ਦੋਹੇ ਪਾਸੇ ਜੇ ਯਤਨ ਹੋਰ ਤੇਜ਼ ਹੋਣਗੇ ਤਾਂ ਇਹਦੇ ਨਾਲ ਬਹੁਤ ਕੁਛ ਆਪਣਾ ਸੰਵਰ ਸਕਦਾ, ਖਾਸ ਕਰਕੇ ਜੇ ਪੰਜਾਬੀ ਜ਼ਬਾਨ ਦੇ ਸੰਦਰਭ 'ਚ ਆਪਾਂ ਗੱਲ ਕਰੀਏ ਤਾਂ।
ਜਦੋਂ ਤੁਸੀਂ ਕੈਨੇਡਾ ਵਾਲੇ ਕਹਿੰਦੇ ਹੋ ਨਾ ਵੀ ਸਾਡੇ ਕੋਲ ਬਹੁਤ ਵਿਸ਼ਾਲ ਧਰਤੀ ਹੈ, ਸਾਡੇ ਕੋਲ ਬਹੁਤ ਪਵਿੱਤਰ ਹਵਾ ਹੈ, ਸਾਡੇ ਕੋਲ ਜਲਵਾਯੂ ਬੜੇ ਕਮਾਲ ਦਾ ਹੈ, ਜਲ ਬਹੁਤ ਹੈ, ਤੇ ਅਸੀਂ ਕਹਿੰਦੇ ਹਾਂ ਤੁਹਾਡੇ ਕੋਲ ਬਹੁਤ ਕੁਝ ਹੋਏਗਾ, ਸਾਰਾ ਕੁਝ ਹੀ ਹੋਏਗਾ, ਪਰ ਤੁਹਾਡੇ ਕੋਲ ਹਰਿਮੰਦਰ ਸਾਹਿਬ ਤੇ ਨਹੀਂ ਨਾ।
ਜੀ ਹੂੰ ਹੂੰ ਜੀ, ਨਿਰਮਲ ਜਲ ਬਹੁਤ ਹੈ। ਹੂੰ ਹੂੰ ਜੀ, ਹਰਿਮੰਦਰ ਸਾਡੇ ਦਿਲਾਂ 'ਚ ਵਸਦਾ ਜੀ ਇੱਥੇ ਬੈਠਿਆਂ ਦੇ।
ਸੋ ਜਿੱਥੋਂ ਪ੍ਰੇਰਨਾ ਦਾ ਸਰੋਤ ਹੈ ਉਹ ਹਰਿਮੰਦਰ ਸਾਹਿਬ ਹੈ, ਜਾਂ ਕਹਿ ਲਈਏ ਕਿ ਉਹ ਆਪਣੀ ਧਰਤੀ ਹੈ, ਉਹਦੀ ਸੂਰਬੀਰਤਾ ਹੈ, ਉਹਦੀ ਵਿਰਾਸਤ ਹੈ, ਤੇ ਉਸ ਵਿਰਾਸਤ ਵਿੱਚ ਬੜੇ ਨਾਇਕ ਪਏ ਨੇ ਜਿਨ੍ਹਾਂ ਤੋਂ ਅਸੀਂ ਪ੍ਰੇਰਨਾ ਲੈ ਕੇ ਰੋਲ ਮਾਡਲ ਉਹਨਾਂ ਨੂੰ ਬਣਾ ਕੇ, ਪਰ ਕਈ ਵਾਰੀ ਅਸੀਂ ਅਜਿਹੇ ਲੋਕਾਂ ਨੂੰ ਵੀ ਨਾਇਕ ਬਣਾ ਦਿੰਦੇ ਹਾਂ, ਜਾਂ ਕਈ ਵਾਰੀ ਸਰਕਾਰਾਂ ਕਿਸੇ ਇੱਕ ਖਾਸ ਮੰਤਵ ਲਈ ਕੁਝ ਵਿਅਕਤੀਆਂ ਨੂੰ ਨਾਇਕ ਬਣਾ ਦਿੰਦੀਆਂ ਨੇ, ਲੇਕਿਨ ਉਹ ਨਾਇਕ ਹੁੰਦੇ ਨੇ।
ਬਿਲਕੁਲ। ਜੀ, ਹਾਂ, ਬਿਲਕੁਲ, ਹੂੰ ਹੂੰ ਜੀ ਹੂੰ ਹੁੰਦੇ ਨੇ।
ਸੋ ਇਸ ਗੱਲ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ
ਬਹੁਤ ਬਿਲਕੁਲ ਬਿਲਕੁਲ। ਤੁਸੀਂ ਹਰਿਮੰਦਰ ਸਾਹਿਬ ਦੀ ਗੱਲ ਕੀਤੀ, ਸਾਡੇ ਲਈ ਇੰਨਾ ਜ਼ਿਆਦਾ ਮਹੱਤਵ ਆ ਨਾ ਉਸ ਮੁਕੱਦਸ ਸਥਾਨ ਦਾ ਤੇ ਅੰਮ੍ਰਿਤਸਰ ਸਿਫਤੀ ਦੇ ਘਰ ਸ਼ਹਿਰ ਦਾ।
ਜੀ।
ਇੱਥੋਂ ਦੀ ਫੈਡਰਲ ਸਿਆਸਤ ਦੇ ਵਿੱਚ ਅੰਮ੍ਰਿਤਸਰ ਨੂੰ ਸਿੱਧੀ ਫਲਾਈਟ ਦਾ ਇੱਕ ਮੁੱਦਾ ਬਣਿਆ ਹੋਇਆ।
ਹਾਂ, ਬਿਲਕੁਲ।
ਕੱਲ੍ਹ ਹੀ ਅਸੀਂ ਵਿਰੋਧੀ ਧਿਰ ਦੇ ਆਗੂ ਨਾਲ ਗੱਲਬਾਤ ਕਰ ਰਹੇ ਸੀ ਰੇਡੀਓ 'ਤੇ, ਉਹਨਾਂ ਨੇ ਅੰਗਰੇਜ਼ੀ ਦੇ ਵਿੱਚ, ਇੰਗਲਿਸ਼ ਦੇ ਵਿੱਚ ਦੱਸਿਆ, ਵਾਅਦਾ ਕੀਤਾ ਵੀ ਜਦੋਂ ਸਾਡੀ ਸਰਕਾਰ ਆਊਗੀ ਸੱਤਾ 'ਚ ਤਾਂ ਅਸੀਂ ਤੁਹਾਡੀ ਮੰਗ ਪੂਰੀ ਕਰਾਂਗੇ।
ਹਾਂ ਜੀ, ਠੀਕ,
ਤੋ ਅਸੀਂ ਉੱਥੇ ਚਾਹੁੰਦੇ ਵੀ ਉੱਥੇ ਉਤਰੀਏ, ਉੱਥੇ ਜਾ ਕੇ ਮੱਥਾ ਟੇਕ ਕੇ ਫਿਰ ਆਪੋ ਆਪਣੇ ਘਰਾਂ ਨੂੰ ਜਾਈਏ।
ਤੇ ਉਹ ਦਿਲਾਂ 'ਚ ਹਮੇਸ਼ਾ ਉਹ ਜਿਹੜਾ ਇੱਕ ਮੁਕੱਦਸ ਸਥਾਨ ਦਾ ਤੁਹਾਡੇ ਬਿੰਬ ਆ, ਉਹ ਬਣਿਆ ਰਹੇਗਾ ਜੀ।
ਤੁਹਾਨੂੰ ਤੇ ਮੇਰੇ ਨਾਲੋਂ ਵੀ ਕਈ ਗੱਲਾਂ 'ਚ ਇਤਿਹਾਸ ਦੀ ਜ਼ਿਆਦਾ ਸਮਝ ਹੈ, ਸੂਝ-ਬੂਝ ਹੈ ਕਿ ਅੰਗਰੇਜ਼ਾਂ ਨੇ ਸਟੱਡੀ ਕਰਦੇ ਸਨ ਬਾਰ-ਬਾਰ ਕਿ ਇਹਨਾਂ ਵਿੱਚ ਜਿਹੜੀ ਇੰਨੀ ਸੂਰਬੀਰਤਾ ਹੈ, ਉਹਦਾ ਕਾਰਨ ਕੀ ਹੈ?
ਹੂੰ ਹੂੰ ਜੀ।
ਤੇ ਫਿਰ ਕਾਰਨ ਉਹਨਾਂ ਨੂੰ ਇਹੋ ਹੀ ਲੱਗਦਾ ਸੀ ਕਿ ਇਹ ਵੇਲੇ ਕੁਵੇਲੇ ਜਦੋਂ ਵੀ ਕਿਤੇ ਦਾਅ ਲੱਗਦਾ, ਹਰਿਮੰਦਰ ਸਾਹਿਬ ਜਾ ਕੇ ਇਸ਼ਨਾਨ ਕਰਕੇ ਆਉਂਦੇ ਨੇ।
ਬਿਲਕੁਲ।
ਔਰ ਤੁਹਾਨੂੰ ਪਤਾ ਹੈ ਕਿ ਬਾਹਰ ਹਰਿਮੰਦਰ ਸਾਹਿਬ ਦੇ ਬਾਹਰ ਕੋਸ਼ਿਸ਼ ਕੀਤੀ ਗਈ ਸੀ, ਪਹਿਰੇ ਲਾਏ ਗਏ ਸੀ ਕਿ ਇਹ ਉੱਥੋਂ ਤੱਕ ਪਹੁੰਚ ਨਾ ਕਰ ਸਕਣ, ਕਿਉਂਕਿ ਉਹ ਪ੍ਰੇਰਨਾ ਦਾ ਸਰੋਤ ਉਹ ਧਰਤੀ ਹੈ ਤੁਹਾਡੀ, ਜਿਸ ਧਰਤੀ ਦੇ ਉੱਤੇ ਪੈਰ ਪੈਰ ਤੇ ਨਾਇਕ ਨੇ, ਤੇ ਉਹਨਾਂ ਨਾਇਕਾਂ ਤੋਂ ਹੀ ਆਪਾਂ, ਪਰ ਜਿਵੇਂ ਕਿ ਗੱਲ ਪਹਿਲਾਂ ਕਹੀ ਗਈ ਹੈ ਕਿ ਉਹ ਨਾਇਕ ਕਿਹੜੇ ਹੋਣ, ਉਹਨਾਂ ਦਾ ਵੀ ਸਾਨੂੰ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੈ।
ਜੀ। ਮੈਂ ਜਦੋਂ ਸਿੱਖ ਹਿਸਟਰੀ ਪੜ੍ਹ ਰਿਹਾ ਸੀ, ਪਹਿਲਾਂ ਖੁਸ਼ਵੰਤ ਸਿੰਘ ਦੀ ਪੜ੍ਹੀ, ਡਾਕਟਰ ਸੁਖਦਿਆਲ ਸਿੰਘ ਦੀਆਂ ਦੋ ਕਿਤਾਬਾਂ ਬਹੁਤ ਕਮਾਲ ਦੀਆਂ ਆਈਆਂ ਨੇ ਪੰਜਾਬੀ ਦੇ ਵਿੱਚ, ਉਹ ਮੈਂ ਪੜ੍ਹ ਰਿਹਾ ਸੀ, ਜਿਹੜਾ 18ਵੀਂ
ਚਾਰ ਵਾਲੀਅਮ ਆ ਗਏ ਨੇ ਹੁਣ ਪੰਜਾਬ ਦੇ।
ਤੇ ਉਹਦੇ 'ਚ ਉਹ ਦੇਖਿਆ, ਮੈਂ ਹੈਰਾਨ ਰਹਿ ਗਿਆ ਵੀ ਮਾਰਚ ਅਪ੍ਰੈਲ ਦੇ ਵਿੱਚ ਉਹ ਅਫਗਾਨੀ ਜਰਨੈਲ ਦੁਰਾਨੀ, ਜਿਹੜਾ ਬਾਦਸ਼ਾਹ ਅਫਗਾਨ ਦਾ ਵੱਡਾ ਹਮਲਾਵਰ, ਜਿਹਦੇ ਨਾਂ ਤੋਂ ਦੁਨੀਆ ਥਰ-ਥਰ ਕੰਬਦੀ ਸੀ, ਅਬਦਾਲੀ, ਉਹ ਘੇਰ ਕੇ ਇਹਨਾਂ ਨੂੰ ਮਾਰਦਾ, ਕਿਉਂਕਿ ਬੱਚੇ ਤੇ ਪਰਿਵਾਰ ਨਾਲ ਹੁੰਦੇ ਨੇ। ਤੁਸੀਂ ਦੇਖੋ ਵੀ 6 ਮਹੀਨੇ ਨਹੀਂ ਪੈਣ ਦਿੰਦੇ, ਦੀਵਾਲੀ ਤੇ ਫੇਰ ਇਕੱਠ ਕਰ ਲੈਂਦੇ, ਹੁਣ ਉਹ ਸਿੰਧ ਤੱਕ ਛੱਡ ਕੇ ਆਉਂਦੇ ਪਿੱਛਾ ਕਰਕੇ।
ਕਰ ਲੈਂਦੇ ਨੇ। ਯੈਸ।
ਕਿੱਥੇ ਪੰਗਾ ਲੈ ਲਿਆ ਤੂੰ।
ਸੋ ਅਸੀਂ ਭਾਵੇਂ ਬਹੁਤ ਥੋੜ੍ਹੀ ਗਿਣਤੀ 'ਚ ਹਾਂ, ਇੱਕ ਥੋੜ੍ਹੇ ਜਿਹੇ ਟੁਕੜੇ ਨੇ ਸਾਰੀ ਦੁਨੀਆ ਦੇ ਉੱਤੇ ਐਸੀਆਂ ਮਿਸਾਲਾਂ ਕਾਇਮ ਕੀਤੀਆਂ, ਜਿਹੜੀਆਂ ਮਿਸਾਲਾਂ, ਔਰ ਮੈਂ ਤੁਹਾਡੇ ਨਾਲ ਜਿਵੇਂ ਜ਼ਿਕਰ ਕਰ ਰਿਹਾ ਸਾਂ, ਕਈ ਐਸੇ ਵੀ ਸਾਡੇ ਨਾਇਕ ਹੈ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ। ਜਿਵੇਂ ਮੇਰਾ ਐਤਕਾਂ ਵਿਸ਼ਾ ਸੀ ਗਲੋਬਲ ਪੰਜਾਬੀ, ਤੇ ਗਲੋਬਲ ਪੰਜਾਬੀਆਂ ਦੇ ਵਿੱਚ ਜਿਵੇਂ ਹਰਦਿੱਤ ਸਿੰਘ ਮਲਕ ਨੇ, ਜਿਹੜੇ ਇੰਗਲੈਂਡ ਦੇ ਵਿੱਚ ਵਰਲਡ ਵਾਰ ਸੈਕੰਡ ਦੇ ਵਿੱਚ ਉਹਨਾਂ ਨੂੰ ਪਾਇਲਟ ਲਈ ਸਿਲੈਕਸ਼ਨ ਹੋ ਗਈ, ਪਰ ਉਹਨਾਂ ਨੇ ਕਿਹਾ ਮੈਂ ਦਸਤਾਰ ਨਹੀਂ ਉਤਾਰਨੀ।
ਅੱਛਾ ਜੀ।
ਗੌਰਮੈਂਟ ਨਹੀਂ ਮੰਨੀ, ਫਿਰ ਉਹ ਪੈਰਿਸ ਚਲੇ ਗਏ। ਫਿਰ ਉਹਨਾਂ ਦੇ ਟੀਚਰ ਨੇ ਸਰਕਾਰ ਨੂੰ ਲਿਖਿਆ ਵੀ ਐਡਾ ਕਮਾਲ ਦਾ ਫਾਈਟਰ ਦੀਆਂ ਸੇਵਾਵਾਂ ਤੁਸੀਂ ਕਿਉਂ? ਫਿਰ ਉਹਨਾਂ ਨੂੰ ਵਾਪਸ ਬੁਲਾਇਆ ਗਿਆ ਔਰ ਸਪੈਸ਼ਲ ਹੈਲਮਟ ਜਿਹੜਾ ਸੀ ਉਹਨਾਂ ਲਈ ਤਿਆਰ ਕੀਤਾ ਗਿਆ, ਕਿਉਂਕਿ ਉਹ ਇਸ ਗੱਲ ਤੇ ਬਜਿੱਦ ਸੀ ਕਿ ਦਸਤਾਰ ਮੇਰੀ ਪ੍ਰੇਰਨਾ ਦਾ ਸਰੋਤ ਹੈ। ਸੋ ਇਸ ਤਰ੍ਹਾਂ ਦੇ ਸਾਡੇ ਕੋਲ ਗਲੋਬਲ ਪੰਜਾਬੀ ਰਹੇ ਨੇ। ਸਰਦਾਰ ਕਪੂਰ ਸਿੰਘ ਵਰਗੇ ਜਿਹੜੇ ICS ਬਣੇ ਉਸ ਵੇਲੇ ਅੰਗਰੇਜ਼ਾਂ ਦੇ ਨਾਲ ICS ਮੁਕਾਬਲੇ ਦੇ ਵਿੱਚ, ਔਰ ਬਾਅਦ ਵਿੱਚ ਉਹ ਮਿਨਿਸਟਰ ਵੀ ਰਹੇ, ਔਰ ਸਿੱਖ ਹੋਮਲੈਂਡ ਦਾ, ਜੇ ਸਹੀ ਮਾਇਨਿਆਂ 'ਚ ਖਾਲਿਸਤਾਨ ਦੀ ਗੱਲ ਨੂੰ ਛੱਡ ਕੇ ਸਿੱਖ ਹੋਮਲੈਂਡ ਦੀ ਪੜ੍ਹੀਏ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਪਸ਼ਟ ਕਲੀਅਰ ਹੋਣ ਲੱਗਦੀਆਂ ਨੇ ਸਾਡੀ ਹੋਂਦ ਦੀ ਜਿਹੜੀ ਮਹਾਨਤਾ ਹੈ ਉਹਦੇ ਬਾਰੇ। ਸੋ ਇਸੇ ਤਰ੍ਹਾਂ ਹੀ ਮੈਨੂੰ ਕਦੀ ਕਦੀ ਹਰਗੋਬਿੰਦ ਖੁਰਾਣਾ ਵੀ ਆਪਣੇ ਨਾਇਕ ਲੱਗਦੇ ਨੇ, ਜਿਹੜੇ ਕਿ ਇਕੱਲੇ ਸ਼ਾਇਦ ਪੰਜਾਬੀ ਨੇ ਜਿਨ੍ਹਾਂ ਨੂੰ ਮੈਡੀਸਨ ਦੇ ਵਿੱਚ ਹੁਣ ਤੱਕ ਨੋਬੈਲ ਪ੍ਰਾਈਜ਼ ਮਿਲਿਆ, ਭਾਵੇਂ ਕਿ ਉਹ ਉਸ ਵੇਲੇ ਅਮਰੀਕਨ ਸਿਟੀਜ਼ਨ ਸਨ। ਸੋ ਇਸ ਤਰ੍ਹਾਂ ਦੇ ਜਿਹੜੇ ਗਲੋਬਲ ਪੰਜਾਬੀ ਨੇ ਉਹਨਾਂ ਨੂੰ ਵੀ ਹਾਈਲਾਈਟ ਕਰਨ ਦੀ ਲੋੜ ਹੈ ਕਿ ਉਹਨਾਂ ਨੇ ਸਿਰਫ ਪੰਜਾਬੀ ਤੱਕ ਉਹ ਸੀਮਿਤ ਨਹੀਂ ਰਹੇ, ਸਿਰਫ ਛੋਟੇ ਦਾਇਰੇ ਤੱਕ ਸੀਮਿਤ ਨਹੀਂ ਰਹੇ, ਉਹਨਾਂ ਨੇ ਗਲੋਬਲ ਲੈਵਲ ਤੇ ਜਿਹੜੇ ਕੰਪੀਟੀਸ਼ਨ, ਉਹਨਾਂ ਦੇ ਵਿੱਚ ਆਪਣੀ ਕਾਮਯਾਬੀ ਹਾਸਲ ਕਰਕੇ ਕੌਮੀਅਤ ਦਾ ਨਾਂ ਉੱਚਾ ਕੀਤਾ।
ਜੀ ਜੀ, ਬਿਲਕੁਲ। ਹੁਣ ਦੇਖੋ, ਹੈਨਰੀ ਡੂਨੰਟ ਨੂੰ ਦੁਨੀਆ ਭਰ 'ਚ ਪ੍ਰਸਿੱਧੀ ਮਿਲ ਗਈ, ਉਹ ਰੈੱਡ ਕਰਾਸ ਦਾ ਬਾਨੀ ਮੰਨਿਆ ਜਾਂਦਾ ਹੈ। ਹਾਂ। ਤੇ ਆਪਣੇ ਭਾਈ ਕਨ੍ਹਈਆ ਜੀ ਤਾਂ
ਉਹਨਾਂ ਦਾ ਕਿਸੇ ਨੂੰ ਪਤਾ ਹੀ ਨਹੀਂ।
ਇੱਕੋ ਮਸ਼ਕ ਨਾਲ ਸਾਰਿਆਂ ਨੂੰ, ਦੁਸ਼ਮਣਾਂ ਨੂੰ ਪਾਣੀ ਪਿਆਉਂਦੇ ਰਹੇ ਤੇ ਗੁਰੂ ਜੀ ਨੇ ਪੱਟੀ ਵੀ ਦੇਤੀ ਨਾਲ, ਮਲ੍ਹਮ ਪੱਟੀ ਖੋਲ੍ਹ ਕੇ ਵੀ ਅੱਗੇ ਤੋਂ ਇਹ ਵੀ ਕਰਿਆ ਕਰੋ, ਇਹ ਸਾਡਾ ਵਿਰਸਾ।
ਸੋ ਇਹਨਾਂ ਨੂੰ ਵੀ ਅਸੀਂ ਹਾਈਲਾਈਟ ਕਰਨ ਲਈ ਜੇ ਸਿਰਫ ਪੰਜਾਬੀ ਤੱਕ ਸੀਮਿਤ ਰਹੇ, ਫਿਰ ਇਹਨਾਂ ਨੂੰ ਹਾਈਲਾਈਟ ਨਹੀਂ ਕਰ ਸਕਾਂਗੇ। ਜੀ। ਇਸ ਕਰਕੇ ਮੇਰਾ ਤੇ ਹਮੇਸ਼ਾ ਹੀ ਇਹ ਸਲੋਗਨ ਹੈ, ਆਪਣੀ ਸੰਸਥਾ ਦੇ ਵਿੱਚ ਵੀ ਅਸੀਂ ਮੋਟਾ ਕਰਕੇ ਲਾਇਆ, Be a global Punjabi and be a global Punjaban. ਸੋ ਅਸੀਂ ਸਿਰਫ ਪੰਜਾਬੀ ਤੱਕ ਸੀਮਿਤ ਨਾ ਰਹੀਏ।
ਜੀ ਜੀ।
ਚਲੋ ਹੁਣ ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ, ਮੈਂ ਵੀ ਤਾਂ MA, MPhil, PhD English ਵਿੱਚ ਹਾਂ, ਪਰ ਮੈਂ 12 ਕਿਤਾਬਾਂ ਪੰਜਾਬੀ ਚ ਲਿਖੀਆਂ ਨੇ। ਹਾਂ। ਸੋ ਦੋਵੇਂ ਭਾਸ਼ਾਵਾਂ ਤੇ ਜੇ ਸਾਡੀ ਪ੍ਰਵੀਨਤਾ ਹੋਏਗੀ ਤੇ ਉਮੀਦ ਇਹ ਕੀਤੀ ਜਾਂਦੀ ਹੈ ਕਿ ਅਸੀਂ ਵਰਲਡ ਲੈਵਲ ਤੇ ਜ਼ਿਆਦਾ ਪ੍ਰੋਗਰੈਸ ਕਰ ਸਕਾਂਗੇ ਔਰ ਆਪਣਾ ਨਾਂ ਔਰ ਆਪਣੀ ਦਸਤਾਰ ਜਿਹੜੀ ਹੈ ਉਸ ਨੂੰ ਵਰਲਡ ਲੈਵਲ ਤੇ ਪਹੁੰਚਾ ਸਕਾਂਗੇ।
ਤੇ ਹੁਣ ਸਮੇਂ ਦੀ ਲੋੜ ਹੈ ਜੀ, ਕਿਉਂਕਿ ਦੁਨੀਆ ਇੱਕ ਪਿੰਡ ਬਣੀ ਹੋਈ ਹੈ। ਹਾਂ। ਜਿੱਥੇ ਕਿਤੇ ਵੀ ਕੋਈ ਆਲਾ ਦਰਜੇ ਦੀ ਖੋਜ ਹੁੰਦੀ ਹੈ, ਝੱਟ ਦੁਨੀਆ ਦੇ ਹਰ ਕੋਨੇ
ਹਰ ਕੋਨੇ 'ਚ ਪਹੁੰਚ ਜਾਂਦੀ ਹੈ। ਪਰ ਉਹਦੇ 'ਚ ਨਾਲ ਮੈਂ ਇੱਕ ਹੋਰ ਗੱਲ ਵੀ ਕਹਾਂਗਾ ਕਿ ਜਿਹੜੀ ਦਸਤਾਰ ਹੈ, ਜੇ ਦਸਤਾਰਧਾਰੀ ਜੇ ਕੋਈ ਗਲਤ ਗੱਲ ਕਰਦਾ ਤੇ ਉਹ ਵੀ ਉਸੇ ਵੇਲੇ ਸਾਰੀ ਦੁਨੀਆ 'ਚ ਪਹੁੰਚ ਜਾਂਦੀ ਸੋ ਇਸ ਕਰਕੇ ਸਾਨੂੰ ਇਸ ਗੱਲ ਦਾ ਵੀ ਖਿਆਲ ਰੱਖਣਾ ਚਾਹੀਦਾ।
ਹੈ। ਇਹ ਐਂਬੈਸਡਰ। ਖਾਸ ਤੌਰ ਤੇ ਜਿਹੜੇ ਅਸੀਂ ਕੈਨੇਡਾ, ਅਮਰੀਕਾ ਜਾਂ ਹੋਰਨਾਂ ਪ੍ਰਵਾਸੀ ਮੁਲਕਾਂ 'ਚ ਇੱਥੇ ਵਸੇ ਹੋਏ ਹਾਂ, ਪ੍ਰਵਾਸੀ ਹੋਏ ਹਾਂ, ਸਾਨੂੰ ਜ਼ਿਆਦਾ, ਅਸੀਂ ਘੱਟ ਗਿਣਤੀ ਦਿਖਾਈ ਦੇਣ ਵਾਲੇ ਹਾਂ।
ਹਾਂ, ਅਸੀਂ ਕਿਉਂਕਿ ਵਿਜ਼ੀਬਲ ਮਿਨੋਰਿਟੀ ਹਾਂ, ਇਸ ਕਰਕੇ ਸਾਨੂੰ ਇਹ ਸਮਝਣਾ ਚਾਹੀਦਾ ਕਿ ਇਹ ਜਿਹੜੀ ਮੇਰੀ ਦਸਤਾਰ ਹੈ, ਜੀ, ਇਹ ਮੇਰੇ ਤੇ ਬਹੁਤ ਜ਼ਿੰਮੇਵਾਰੀਆਂ ਆਇਦ ਕਰ ਦਿੰਦੀ ਹੈ।
ਬਿਲਕੁਲ ਜੀ। ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਸੁਣਨ ਵਾਲਿਆਂ ਨੂੰ ਸੁਨੇਹਾ ਜੀ, ਗੱਲਬਾਤ ਚੰਗੀ ਲੱਗੇ ਤਾਂ ਅੱਗੇ ਸਾਂਝੀ ਜ਼ਰੂਰ ਕਰ ਦੇਣਾ। ਚੰਗੀਆਂ ਗੱਲਾਂ ਬਾਤਾਂ ਕਦੇ ਕਦੇ ਹੁੰਦੀਆਂ ਨੇ ਸਬੱਬ ਨਾਲ। ਮੈਨੂੰ ਪੂਰੀ ਉਮੀਦ ਹੈ ਤੁਸੀਂ ਅੱਗੇ ਤੋਂ ਅੱਗੇ ਜ਼ਰੂਰ ਸਾਂਝਾ ਕਰੋਗੇ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
Thank you.